ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅਮਰਪਾਲ ਸਿੰਘ ਬੱਬੂ ਤੇ ਇਸ ਵਕਤ ਖੜੇ ਹਾਂ ਜੀ ਤਲਵੰਡੀ ਸਾਬੋ ਟਰੈਕਟਰਾਂ ਦੀ ਮੰਡੀ ਤੇ। ਤੇ ਅੱਜ ਤੁਹਾਨੂੰ ਟਰੈਕਟਰਾਂ ਦੀ ਜਾਣਕਾਰੀ ਦੇਵਾਂਗੇ। ਕਿਸੇ ਵੀ ਤਰ੍ਹਾਂ ਦਾ ਟਰੈਕਟਰ ਖਰੀਦਣਾ ਹੋਵੇ, ਵੇਚਣਾ ਹੋਵੇ ਤਾਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਸਕਰੀਨ ਉੱਪਰ ਨੰਬਰ ਆ ਬਾਈ ਦਾ। ਤੇ ਆਪਾਂ ਸਟਾਰਟ ਕਰਾਂਗੇ ਸੋਨਾਲੀਕਾ D I ਸੱਠ ਦੇ ਤੋਂ। ਲਓ ਬਾਈ ਜੀ, ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ, ਸਾਈਡ ਗੇਅਰ ਤੇ ਆ ਗਿਆ। ਤੇ ਟਾਇਰਾਂ ਦੀ ਗੱਲ ਕਰੀਏ, ਟਾਇਰ ਹੈਗੇ ਨੇ ਬਾਈ ਜੀ ਅੱਸੀ ਪਚਾਸੀ ਪੈਸੇ ਤੇ ਫਰੰਟ ਟਾਇਰ ਵੀ ਹੈਗੇ ਨੇ ਅੱਸੀ ਪਚਾਸੀ ਪੈਸੇ, ਬਿਨਾ ਪਾਵਰ ਸਟੀਅਰਿੰਗ ਤੋਂ ਆ ਗਿਆ। ਪੀ ਬੀ ਪੱਚੀ ਪੰਜਾਬ ਨੰਬਰ ਆ ਬਾਈ ਜੀ। ਤੇ ਮਾਡਲ ਹੈਗਾ ਬਾਈ ਜੀ ਨੌਂ ਨੌਂ ਮਾਡਲ ਹੈਗਾ ਤੇ ਦੋ ਲੱਖ ਅਠਾਨਵੇਂ ਹਜ਼ਾਰ ਰੁਪਏ ਰੇਟ ਹੈਗਾ। ਤੇ ਸਾਰਾ ਟਰੈਕਟਰ ਓਰੀਜਨਲ ਆ ਬਾਈ ਜੀ, ਜਿੰਨਾ ਵੀ ਹੈਗਾ ਗਾ। ਤਾਂ ਬਾਈ ਚੈੱਕ ਕਰ ਲਓ ਕੰਡੀਸ਼ਨ, ਓਕੇ ਰਿਪੋਰਟ ਦਾ ਜੀ। ਤੇ ਅੱਗੇ ਹੈਗਾ ਬਾਈ ਜੀ ਇੰਡੋ ਫਾਰਮ, ਇੰਡੋ ਫਾਰਮ ਦੋ ਹਜ਼ਾਰ ਬਾਈ ਮਾਡਲ ਹੈਗਾ ਤੇ ਚਾਰ ਲੱਖ ਪਚਾਸੀ ਹਜ਼ਾਰ ਰੁਪਏ ਰੇਟ ਆ। ਟਾਇਰਾਂ ਦੀ ਗੱਲ ਕਰੀਏ ਬਾਈ ਜੀ, ਟਾਇਰ ਹੈਗੇ ਨੇ ਬਾਈ ਜੀ ਪਚਾਸੀ ਪੈਸੇ, ਪਚਾਸੀ ਨੱਬੇ ਪੈਸੇ ਟਾਇਰ ਪੈਣਗੇ ਤੇ ਫਰੰਟ ਟਾਇਰ ਵੀ ਬਾਈ ਜੀ ਪਚਾਸੀ ਨੱਬੇ ਪੈਸੇ ਪੈਣਗੇ। ਸਾਈਡ ਗੇਅਰ ਚ ਹੈਗਾ, ਤੀਹ ਪਚਵੰਜਾ ਐਨ ਵੀ ਚ, ਤੀਹ ਪਚਵੰਜਾ ਐਨ ਵੀ ਚ ਆ ਗਿਆ। ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਕੋਕਾ ਪੀਸ ਆ। ਤੇ ਬੈਕ ਟਾਇਰ ਹੈਗੇ ਨੇ ਬਾਈ ਜੀ ਜੇਕੇ ਦੇ ਪੰਦਰਾਂ ਦੇ ਟਾਇਰਾਂ ਤੇ ਬਾਈ ਜੀ। ਫਰੰਟ ਟਾਇਰ ਵੀ ਬਾਈ ਜੀ ਜੇਕੇ ਦੇ ਨੇ ਸੱਤ ਪੰਜਾਹ ਦੇ। ਅੱਗੇ ਹੈਗਾ ਬਾਈ ਜੀ ਸਵਰਾਜ ਨੌ ਸੌ ਤਰੇਹਠ ਐਫ ਈ ਤੇ ਕੰਡੀਸ਼ਨ ਚੈੱਕ ਕਰੋ ਬਾਈ ਜੀ, ਦੋ ਹਜ਼ਾਰ ਇੱਕੀ ਮਾਡਲ ਹੈਗਾ ਤੇ ਸੱਤ ਲੱਖ ਪਚਾਸੀ ਹਜ਼ਾਰ ਰੁਪਏ ਰੇਟ ਆ। ਪੀ ਬੀ ਛੱਤੀ ਨੰਬਰ ਹੈਗਾ ਤੇ ਘੋੜਾ ਬੰਪਰ ਲੱਗਿਆ ਹੋਇਆ ਹੈਗਾ ਤੇ ਨਾਲ ਦੇ ਟਾਇਰਾਂ ਚ ਹੈਗਾ। ਟਾਇਰਾਂ ਦੀ ਗੱਲ ਕਰੀਏ ਬਾਈ ਜੀ, ਨੱਬੇ ਪਚਾਨਵੇਂ ਪੈਸੇ ਟਾਇਰ ਪੈਣਗੇ ਤੇ ਖੁੱਲੇ ਪਲੇਟਫਾਰਮ ਵਾਲਾ, ਪੰਜ ਸਟਾਰ ਵਾਲਾ ਤੇ ਕਲੋਪੀ ਵਗੈਰਾ ਵੀ ਲੱਗੇ ਹੋਏ ਨੇ। ਤੇ ਫਰੰਟ ਟਾਇਰ ਦੀ ਗੱਲ ਕਰੀਏ ਬਾਈ ਜੀ, ਫਰੰਟ ਟਾਇਰ ਵੀ ਬਾਈ ਜੀ ਅੱਸੀ ਪਚਾਸੀ ਪੈਸੇ ਪੈਣਗੇ। ਕੰਡੀਸ਼ਨ ਦਾ ਕੋਕਾ ਵੀ ਆ, ਬਾਕੀ ਕੰਡੀਸ਼ਨ ਚੈੱਕ ਵੀ ਕਰ ਲਓ। ਤੇ ਜੇ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲੈਣੀ ਹੈ ਤਾਂ ਸਕਰੀਨ ਉੱਪਰ ਬਾਈ ਦਾ ਨੰਬਰ ਹੈਗਾ, ਕੰਟੈਕਟ ਵੀ ਜ਼ਰੂਰ ਕਰ ਲਓ ਬਾਈ ਜੀ। ਤੇ ਅਗਲੇ ਗੱਲ ਕਰਾਂਗੇ ਬਾਈ ਜੀ ਛੱਤੀ ਤੀਹ T X T model ਵਾਲੀ ਸੁਪਰ ਪਲੱਸ। ਇਹ ਚ ਬਾਈ ਜੀ ਸੁਪਰ ਇੱਕ ਸੁਪਰ ਆ ਜਾਂਦਾ, ਪਲੱਸ ਆ ਜਾਂਦਾ, ਆਲ ਰਾਊਂਡਰ ਆ ਜਾਂਦਾ। ਇਹ ਸੁਪਰ ਪਲੱਸ ਦੋਨੇ ਵਾਲਾ ਆ ਗਿਆ, ਫੁੱਲ ਟੌਪ ਮਾਡਲ ਆ ਗਿਆ। ਤੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ, ਟਾਇਰ ਹੈਗੇ ਨੇ ਨੱਬੇ ਪੈਸੇ, ਸਾਈਡ ਗੇਅਰ ਚ ਆ ਗਿਆ ਤੇ ਫਰੰਟ ਟਾਇਰ ਵੀ ਹੈਗੇ ਨੇ ਅੱਸੀ ਪਚਾਸੀ ਪੈਸੇ ਤੇ ਉੱਨੀ ਮਾਡਲ ਆ ਗਿਆ, ਛੇ ਲੱਖ ਪੱਚੀ ਹਜ਼ਾਰ ਰੁਪਏ ਰੇਟ ਆ ਬਾਈ ਜੀ। ਤੇ ਕੋਕਾ ਪੀਸ ਆ ਤੇ ਜੂਜੀ ਗੇਅਰ ਵਾਲਾ ਹੈਗਾ ਬਾਈ ਜੀ। ਜੂਜੀ ਗੇਅਰ ਵਾਲਾ ਜਿਵੇਂ ਕਹੀਏ ਡਿਮਾਂਡ ਬਹੁਤ ਜ਼ਿਆਦਾ ਹੈ ਟਰੈਕਟਰ ਦੀ ਵੀ, ਕੰਡੀਸ਼ਨ ਉਹ ਕੋਕਾ ਪੀਸ ਆ ਲਓ ਜੀ। ਤੇ ਫਰੰਟ ਗੱਲ ਕਰੀਏ ਬਾਈ ਜੀ, ਟੰਕੀ ਵਾਲਾ ਬੰਪਰ ਲੱਗਿਆ ਹੋਇਆ, ਲਾਈਟਾਂ ਲੂਟਾਂ ਵੀ ਪੂਰੇ ਟੌਪ ਦੇ ਲੱਗਿਆ ਹੋਇਆ। ਤੇ ਅੱਗੇ ਹੈਗਾ ਬਾਈ ਜੀ ਸੋਨਾਲੀਕਾ D I ਸੱਠ ਦਾ ਤੇ ਸੱਠ ਹਾਰਸ ਪਾਵਰ ਦਾ ਚੇਂਜਰ ਵਾਲਾ, H D M ਵਾਲਾ ਤੇ ਹੈਵੀ ਡਿਊਟੀ ਵਾਲਾ। ਟਾਇਰਾਂ ਦੀ ਗੱਲ ਕਰੀਏ ਬਾਈ ਜੀ, ਟਾਇਰ ਹੈਗੇ ਨੇਗੇ ਨੱਬੇ ਪੈਸੇ, ਨੱਬੇ ਪੈਸੇ ਟਾਇਰ ਪਏ ਨੇਗੇ ਬਾਈ ਜੀ। ਸੋਲਾਂ ਦੇ ਟਾਇਰਾਂ 'ਚ ਹੈਗਾ, ਐਮ ਆਰ ਐਫ ਦੇ ਟਾਇਰ ਨੇਗੇ ਤੇ ਫਰੰਟ ਟਾਇਰ ਵੀ ਐਮ ਆਰ ਐਫ ਦੇ ਨੇਗੇ। ਤੇ ਅਜੇ ਤੱਕ ਤੁਸੀਂ ਦੇਖ ਸਕਦੇ ਹੋ ਮਾਰਕਾ ਵੀ ਪਿਆ ਹੈਗਾ। ਤੇ ਤਕਰੀਬਨ ਚੱਲਿਆ ਵੀ ਬਾਈ ਜੀ ਥੋੜਾ ਹੀ ਹੋਇਆਗਾ। ਫੁੱਲ ਟੌਪ ਮਾਡਲ ਆ ਗਿਆ, ਛੇ ਲੱਖ ਪੰਤਾਲੀ ਹਜ਼ਾਰ ਰੁਪਏ ਰੇਟ ਹੈਗਾ। ਵੀਹ ਮਾਡਲ ਆ ਬਾਈ ਜੀ, ਵੀਹ ਮਾਡਲ ਹੈਗਾ, ਐਚ ਡੀ ਐਮ ਚੇਂਜਰ ਵਾਲਾ ਤੇ ਸੱਠ ਹਾਰਸ ਪਾਵਰ ਵਾਲਾ। ਤੇ ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਨਵੇਂ ਵਰਗਾ ਟਰੈਕਟਰ ਪਿਆ, ਕੋਕਾ ਪੀਸ। ਤੇ ਅੱਗੇ ਬਾਈ ਜੀ ਛੱਤੀ ਤੀਹ ਪਲੱਸ ਵਾਲਾ ਨਿਊ ਹਾਲੈਂਡ, ਬਿਨਾਂ ਜੂਜੀ ਗੇਅਰ ਵਾਲਾ। ਜਿਵੇਂ ਆਪਾਂ ਕਹਿ ਸੀਗੇ ਤੁਹਾਨੂੰ, ਇੱਕ ਪਲੱਸ ਚ ਆ ਗਿਆ, ਇੱਕ ਸੁਪਰ ਚ ਆ ਗਿਆ, ਇੱਕ ਪਲੱਸ ਵਾਲਾ ਗਿਆ। ਤੇ ਸੋਲਾਂ ਦੇ ਟਾਇਰਾਂ 'ਚ, ਟਾਇਰਾਂ ਦੀ ਗੱਲ ਕਰੀਏ ਬਾਈ ਜੀ, ਟਾਇਰ ਹੈਗੇ ਅੱਸੀ ਪੈਸੇ, ਅੱਸੀ ਪਚਾਸੀ ਪੈਸੇ ਬੈਕ ਟਾਇਰ ਪੈਣਗੇ ਤੇ ਫਰੰਟ ਟਾਇਰ ਵੀ ਬਾਈ ਜੀ ਅੱਸੀ ਪਚਾਸੀ ਪੈਸੇ ਪੈਣਗੇ। ਤੇ ਹਰਿਆਣਾ ਨੰਬਰ ਹੈਗਾ ਬਾਈ ਜੀ, ਦੋ ਹਜ਼ਾਰ ਨੌ ਮਾਡਲ ਆ, ਤਿੰਨ ਸਪੀਡ ਚ ਆ ਗਿਆ ਤੇ ਚਾਰ ਲੱਖ ਪੈਂਹਠ ਹਜ਼ਾਰ ਰੁਪਏ ਰੇਟ ਹੈ। ਇਹ ਵੀ ਬਾਈ ਜੀ ਤਿੰਨ ਸਪੀਡ ਚ ਆ ਗਿਆ, ਇਹ ਵੀ ਤਿੰਨ ਸਪੀਡ ਚ ਆ ਗਿਆ ਤੇ ਇਹ ਵੀ ਤਿੰਨ ਸਪੀਡ ਚ ਆ ਗਿਆ। ਤੇ ਸਾਰਾ ਟਰੈਕਟਰ ਜੈਨੂਅਨ ਆ ਜਿੰਨਾ ਵੀ ਹੈਗਾ ਬਾਈ ਜੀ, ਕੰਡੀਸ਼ਨ ਦਾ ਕੋਕਾ ਗਾ ਬਾਈ, ਚੈੱਕ ਕਰੋ ਤੇ ਓਕੇ ਰਿਪੋਰਟ ਹੈਗਾ। ਫੁੱਲ ਟੌਪ ਚ ਆ ਗਿਆ ਇਹ ਵੀ ਬਾਈ ਜੀ ਤੇ ਤਿੰਨ ਸਪੀਡ ਚ। ਤੇ ਅੱਗੇ ਹੈਗਾ ਬਾਈ ਜੀ D I ਸੱਤ ਸੌ ਪੰਜਾਹ ਦਾ। ਟਾਇਰਾਂ ਦੀ ਗੱਲ ਕਰੀਏ ਬਾਈ ਜੀ, ਫਰੰਟ ਟਾਇਰ ਨਵੇਂ ਨੇਗੇ ਤੇ ਪੰਦਰਾਂ ਮਾਡਲ ਤੇ ਚਾਰ ਲੱਖ ਪੱਚੀ ਹਜ਼ਾਰ ਰੁਪਏ ਰੇਟ ਆ। ਬੈਕ ਟਾਇਰ ਹੈਗੇ ਨੇ ਬਾਈ ਜੀ ਅੱਸੀ ਕੁ ਪੈਸੇ, ਪਚੱਤਰ ਅੱਸੀ ਪੈਸੇ ਟਾਇਰ ਨੇਗੇ ਤੇ ਚੌਦਾਂ ਦੇ ਟਾਇਰਾਂ 'ਚ ਬਾਈ ਜੀ, ਚੌਦਾਂ ਦੇ ਟਾਇਰਾਂ 'ਚ ਆ ਗਿਆ ਇਹ, ਐਚ ਡੀ ਐਮ ਵਾਲਾ ਆ ਗਿਆ ਇਹ ਵੀ ਬਾਈ ਜੀ, ਹੈਵੀ ਡਿਊਟੀ 'ਚ, ਸਾਈਡ ਗੇਅਰ 'ਚ ਤੇ ਐਮ ਆਰ ਐਫ ਦੇ ਟਾਇਰ ਸੀਗੇ। ਤੇ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਪੀ ਬੀ ਤਿੰਨ ਬਠਿੰਡੇ ਦਾ ਨੰਬਰ ਹੈ ਬਾਈ ਜੀ ਇਹਦਾ। ਤੇ ਬਾਕੀ ਡੰਡਾ ਡਰਾਬਲ ਵਗੈਰਾ ਨਾਲ ਹੈਗਾ। ਅੱਗੇ ਹੈਗਾ ਬਾਈ ਜੀ ਸੋਨਾਲੀਕਾ D I ਸੱਤ ਦਾ, ਆਰ ਐਕਸ ਚ ਆ ਗਿਆ ਤੇ ਬੈਕ ਟਾਇਰ ਜਮਾ ਨਵੇਂ ਨੇਗੇ ਤੇ ਫਰੰਟ ਟਾਇਰ ਵੀ ਬਾਈ ਜੀ, ਬੈਕ ਟਾਇਰ ਹੈਗੇ ਨੇ ਬਾਈ ਜੀ ਜੇ ਕੇ ਦੇ ਤੇ ਫਰੰਟ ਹੈਗੇ ਨੇ ਬਾਈ ਜੀ ਗੁੱਡ ਈਅਰ ਦੇ ਜੀ। ਤੇ ਮਾਡਲ ਦੀ ਗੱਲ ਕਰੀਏ ਬਾਈ ਜੀ, ਮਾਡਲ ਹੈਗਾ ਤੇਰਾਂ ਤੇ ਤਿੰਨ ਲੱਖ ਪਚਾਸੀ ਹਜ਼ਾਰ ਰੁਪਏ ਰੇਟ ਆ। ਚਾਰੋਂ ਚੌਕੜਾ ਨਵਾਂ ਬਾਈ ਜੀ ਟਾਇਰਾਂ ਦਾ ਤੇ ਸਾਈਡ ਗੇਅਰ ਚ ਹੈਗਾ। ਕੰਡੀਸ਼ਨ ਇਹ ਵੀ ਕੋਕਾ ਪੀਸ ਪਿਆ ਹੈਗਾ, ਓਕੇ ਰਿਪੋਰਟ ਤੇ ਪਿਆ। ਬਾਕੀ ਕੰਡੀਸ਼ਨ ਚੈੱਕ ਵੀ ਕਰ ਲਓ ਟਰੈਕਟਰ ਦੀ, ਓਕੇ ਰਿਪੋਰਟ ਹੈ ਬਾਈ। ਤੇ ਅੱਗੇ ਹੈਗਾ ਬਾਈ ਜੀ ਪੰਜਾਹ ਪੰਜਾਹ ਡੀ, ਤੇ ਇਹਦੀ ਵੀ ਕਹਿੰਦੇ ਬਾਬਾ ਮੰਗ ਹੈਗੀ। ਤੇ ਟਾਇਰਾਂ ਦੀ ਗੱਲ ਕਰੀਏ, ਬੈਕ ਟਾਇਰ ਜਮਾ ਨਵੇਂ ਨੇਗੇ ਜੇਕੇ ਦੇ ਤੇ ਫਰੰਟ ਟਾਇਰ ਹੈਗੇ ਨੇ ਬਾਈ ਜੀ ਨੱਬੇ ਪੈਸੇ ਤੇ ਤੇਰਾਂ ਮਾਡਲ ਆ, ਚਾਰ ਲੱਖ ਪੰਦਰਾਂ ਹਜ਼ਾਰ ਰੁਪਏ ਰੇਟ ਹੈਗਾ ਤੇ ਪੰਜਾਹ ਪੰਜਾਹ ਡੀ ਤੇ ਓਕੇ ਰਿਪੋਰਟ ਕੰਡੀਸ਼ਨ ਤੇ ਰਿਮ ਰੁਮਾਂ ਦਾ ਵੀ ਪੂਰਾ ਚੰਗਾ ਪਿਆ। ਇਹ ਚੈੱਕ ਕਰੋ ਟਰੈਕਟਰ ਦੀ ਕੰਡੀਸ਼ਨ, ਓਕੇ ਰਿਪੋਰਟ ਤੇ। ਬਾਕੀ ਬਾਈ ਜੀ ਸਕਰੀਨ ਉੱਪਰ ਨੰਬਰ ਹੈ, ਕਿਸੇ ਵੀ ਤਰ੍ਹਾਂ ਦੀ ਬਾਈ ਨਾਲ ਗੱਲ ਕਰਨੀ ਹੋਵੇ ਤਾਂ ਕਰ ਲਓ। ਤੇ ਵੀਡੀਓ ਵਧੀਆ ਲੱਗੇ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਮਿਲਦੇ ਆ ਕਿਸੇ ਨਵੀਂ ਵੀਡੀਓ ਨਾਲ, ਤਦ ਤੱਕ ਲਈ ਬਾਈ ਜੀ ਧੰਨਵਾਦ।